ਰੈਲੀ ਕੀਤੀ ਜਾ ਰਹੀ, ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਵਜ੍ਹਾ?
ਦੇਖੋ ਜੀ, ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਉਹਨਾਂ ਨੂੰ ਲਟਕਾਇਆ ਜਾ ਰਿਹਾ। ਟਾਈਮ ਟਪਾਉਣ ਦੀ ਨੀਤੀ ਆ ਜਿਹੜੀ ਉਹ ਮੈਨੇਜਮੈਂਟ ਦੇ ਤੇ ਸਰਕਾਰ ਨੇ ਅਪਣਾਈ ਹੋਈ ਆ। ਹਰ ਵਾਰ ਮੀਟਿੰਗ ਕਰਕੇ ਲਾਰੇ ਲਾ ਕੇ ਸਾਨੂੰ ਟਾਈਮ ਟਪਾਉਣ ਲਈ ਜਿਹੜਾ ਸਮਾਂ ਦੇ ਦਿੱਤਾ ਜਾਂਦਾ ਕਿ ਇਹ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ ਕਿਤੇ ਵੀ ਸਾਡੀ ਕੋਈ ਵੀ ਮੰਗ ਆ ਜਿਹੜੀ ਉਹ ਲਾਗੂ ਨਹੀਂ ਕੀਤੀ ਜਾਂਦੀ, ਜਿਸ ਕਾਰਨ ਮਜਬੂਰਨ ਸਾਨੂੰ ਸੰਘਰਸ਼ਾਂ ਦੇ ਰਾਹ ਪੈਣਾ ਪੈਂਦਾ।
ਕਿਹੜੀਆਂ ਕਿਹੜੀਆਂ ਮੇਨ ਡਿਮਾਂਡਸ ਨੇ ਤੁਹਾਡੀਆਂ?
ਇਹ ਮੇਨ ਡਿਮਾਂਡਸ ਸਾਡੀ ਸਭ ਤੋਂ ਜਿਹੜੀ ਮੇਨ ਡਿਮਾਂਡ ਆ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਸਰਕਾਰ ਦਾ ਏਜੰਡਾ ਸੀ ਇਹ, ਜਦ ਸਰਕਾਰ ਸੱਤਾ ਵਿੱਚ ਆਈ ਆ ਆਮ ਆਦਮੀ ਪਾਰਟੀ ਦੀ ਸਰਕਾਰ, ਕਿ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕੀਤਾ ਜਾਊਗਾ, ਪਰ ਸਰਕਾਰ ਕਿਤੇ ਨਾ ਕਿਤੇ ਉਹਦੇ ਵਿੱਚ ਫੇਲ ਆ। ਸਾਡੀ ਕੋਈ ਵੀ ਮੰਗ ਆ ਜਿਹੜੀ ਸਰਕਾਰ ਵੱਲੋਂ ਨਹੀਂ ਮੰਨੀ ਗਈ।
ਕੋਈ ਅ, ਗੱਲਬਾਤ ਦਾ ਵੀ ਦੌਰ ਸ਼ੁਰੂ ਹੋਇਆ ਸੀ?
ਹਾਂਜੀ, ਦੇਖੋ, ਮੀਟਿੰਗਾਂ ਨੇ ਟਰਾਂਸਪੋਰਟ ਮੰਤਰੀ ਨਾਲ ਤੇ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਜਿਹੜੀ ਜਥੇਬੰਦੀ ਦੀ ਮੀਟਿੰਗ ਆ ਉਹ ਹੋ ਚੁੱਕੀ ਆ। ਉਹਨਾਂ ਨੇ ਮੈਨੇਜਮੈਂਟ ਨੂੰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਉਹਨਾਂ ਨੂੰ ਜਾਂਚ ਕੇ ਲਾਗੂ ਕਰਨ ਲਈ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ, ਪਰ ਕਿਤੇ ਨਾ ਕਿਤੇ ਸਾਡੇ ਅਫਸਰਸ਼ਾਹੀ ਹੈ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਨਹੀਂ ਚਾਹੁੰਦੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਜਾਂ ਇਹਨਾਂ ਦੀ ਕੋਈ ਜਿਹੜੀ ਮੰਗ ਆ ਉਹ ਮੰਨੀ ਜਾਵੇ।
ਹੁਣ ਐਕਸ਼ਨ ਕੀ ਅਗਲਾ?
ਐਕਸ਼ਨ ਹੈਗਾ ਜੀ, ਦੇਖੋ, ਉੱਨੀ ਤਰੀਕ ਨੂੰ ਜਿਹੜਾ ਹੈਗਾ ਸਾਡਾ ਪੀਆਰਟੀਸੀ ਦਾ ਹੈੱਡ ਆਫਿਸ ਪਟਿਆਲਾ, ਉੱਥੇ ਧਰਨਾ ਦਿੱਤਾ ਜਾਊਗਾ। ਛੱਬੀ ਤਰੀਕ ਨੂੰ ਸਾਡਾ ਪਨਬਸ ਦਾ ਪੰਜਾਬ ਰੋਡਵੇਜ਼ ਦਾ ਜਿਹੜਾ ਹੈੱਡ ਆਫਿਸ ਚੰਡੀਗੜ੍ਹ, ਉੱਥੇ ਧਰਨਾ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਜੇ ਕੋਈ ਸਾਡੀ ਮੰਗ ਮੰਨੀ ਨਹੀਂ ਜਾਂਦੀ ਜਾਂ ਸੁਣਵਾਈ ਨਹੀਂ ਹੁੰਦੀ ਤਾਂ ਸੱਤ, ਅੱਠ ਤੇ ਨੌਂ ਅਪ੍ਰੈਲ ਦੀ ਜਿਹੜੀ ਮੁਕੰਮਲ ਹੜਤਾਲ ਕੀਤੀ ਜਾਊਗੀ ਤਿੰਨ ਦਿਨਾਂ ਦੀ।
ਤੁਸੀਂ ਧਰਨਾ ਦੇਣ ਜਾ ਰਹੇ ਹੋ, ਲੱਗਦਾ ਕਿਤੇ ਨਾ ਕਿਤੇ ਮੁਲਾਜ਼ਮ ਅ, ਜਿਹੜੇ ਨੇ ਉਹ ਕਿਤੇ ਬੱਸਾਂ ਜਿਹੜੀਆਂ ਨੇ ਉਹ ਚੱਕਾ ਜਾਮ ਹੋ ਜੂਗਾ?
ਹਾਂਜੀ, ਦੇਖੋ, ਲੋਕਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ, ਸਾਰਿਆਂ ਨੂੰ ਪਰੇਸ਼ਾਨੀ ਆਉਂਦੀ ਆ, ਪਰ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ 'ਚ ਇਹ ਗੱਲ ਆਪਣੀ ਦੱਸਣੀ ਚਾਹੁੰਦੇ ਆ ਵੀ ਸਰਕਾਰ ਸਾਡੀ ਮਜਬੂਰੀ ਬਣਾਉਂਦੀ ਆ ਕਿ ਸਾਨੂੰ ਜਿਹੜਾ ਇਹ ਸੰਘਰਸ਼ ਉਲੀਕਣਾ ਪੈਂਦਾ, ਪਰ ਸਾਨੂੰ ਇਸ ਗੱਲ ਦੀ ਬਹੁਤ ਖੇਦ ਆ ਵੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਪਰ ਇਹਦੇ ਲਈ ਜ਼ਿੰਮੇਵਾਰ ਸਰਕਾਰ ਨਹੀਂ।
ਬੱਸਾਂ ਬੱਸਾਂ ਚੱਲਣਗੀਆਂ ਜਾਂ ਬੱਸਾਂ ਵੀ ਬੰਦ ਰਹਿਣਗੀਆਂ?
ਬੱਸਾਂ ਬੰਦ ਹੋਣਗੀਆਂ ਜੀ ਤਿੰਨ ਦਿਨ ਲਈ, ਸੱਤ, ਅੱਠ ਤੇ ਨੌਂ ਅਪ੍ਰੈਲ, ਪਰ ਅਸੀਂ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਦੇ ਹਾਂ, ਹੁਣ ਅਸੀਂ ਨੋਟਿਸ ਦੇ ਚੁੱਕੇ ਹਾਂ।
ਨਹੀਂ, ਜਿਹੜਾ ਧਰਨੇ ਲੱਗਣੇ ਉਸ ਦਿਨ ਬੱਸਾਂ ਚੱਲਣਗੀਆਂ, ਬੰਦ ਰਹਿਣਗੀਆਂ?
ਨਹੀਂ, ਬੰਦ ਰਹਿਣਗੀਆਂ ਜੀ ਤਿੰਨ ਦਿਨ, ਬਿਲਕੁਲ ਮੁਕੰਮਲ ਚੱਕਾ ਜਾਮ ਕੀਤਾ ਜਾਊਗਾ। ਉਨੱਤੀ ਦੇ ਉਨੱਤੀ ਡਿਪੂ ਪੰਜਾਬ ਦੇ ਵਿੱਚ ਸਾਰਾ ਬੰਦ ਹੋਊਗਾ।
ਤੁਹਾਨੂੰ ਲੱਗਦਾ ਸਰਕਾਰ ਤੁਹਾਡੀਆਂ ਮੰਗਾਂ ਮੰਨਦੀ ਹੈ, ਪਰ ਜਿਹੜੇ ਅੱਗੇ ਅਧਿਕਾਰੀ ਨੇ ਉਹ ਉਹਨੂੰ
ਬਿਲਕੁਲ ਜੀ, ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਵੀ ਰਹੀ ਆ, ਲਾਗੂ ਵੀ ਕਰਵਾ ਕੇ ਰਾਜੀ ਆ, ਪਰ ਸਾਡੀ ਅਫਸਰਸ਼ਾਹੀ ਆ ਜਿਹੜੀ, ਸਾਨੂੰ ਲੱਗਦਾ ਵੀ ਸਰਕਾਰ ਨੂੰ ਅਫਸਰਸ਼ਾਹੀ ਚਲਾ ਰਹੀ ਆ, ਸਰਕਾਰ ਦੇ ਜਿਹੜੇ ਮੰਤਰੀ ਆ ਉਹ ਨਹੀਂ ਚਲਾ ਰਹੇ। ਅਫਸਰਸ਼ਾਹੀ ਨਹੀਂ ਚਾਹੁੰਦੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ।
ਤੁਹਾਨੂੰ ਲੱਗਦਾ ਅਫਸਰਾਂ ਤੇ ਵੀ ਕਾਰਵਾਈ ਕਰਨੀ ਚਾਹੀਦੀ ਜਿਹੜੇ ਇੱਦਾਂ ਦੇ?
ਬਿਲਕੁਲ ਜੀ, ਉਹ ਜਿਹੜੀ ਦੇਖੋ ਲੋਕਾਂ ਦੀ ਸੇਵਾ ਕਰਨਾ ਜਾਂ ਲੋਕਾਂ ਦੀਆਂ ਮੰਗਾਂ ਸੁਣਨਾ ਤੇ ਮੰਨਣਾ ਉਹ ਅਫਸਰਸ਼ਾਹੀ ਦੀ ਡਿਊਟੀ ਆ, ਪਰ ਕਿਤੇ ਨਾ ਕਿਤੇ ਅਫਸਰ ਨਹੀਂ ਮੰਨ ਰਹੇ, ਢੀਠ ਬਣੇ ਹੋਏ ਨੇ। ਸੁਖਵਿੰਦਰ ਸਿੰਘ ਜੀ, ਵਾਈਸ ਪ੍ਰਧਾਨ ਡਿਪੂ ਲੁਧਿਆਣਾ।
ਜੁੜਿਆ ਉਹ ਸੋਸ਼ਲ ਮੀਡੀਆ ਨਾਲ।
ਸਰ, ਅੱਜ ਜਿਹੜਾ ਗੇਟ ਰੈਲੀ ਕੀਤੀ ਜਾ ਰਹੀ, ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਵਜ੍ਹਾ?
ਦੇਖੋ ਜੀ, ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਉਹਨਾਂ ਨੂੰ ਲਟਕਾਇਆ ਜਾ ਰਿਹਾ। ਟਾਈਮ ਟਪਾਉਣ ਦੀ ਨੀਤੀ ਆ ਜਿਹੜੀ ਉਹ ਮੈਨੇਜਮੈਂਟ ਦੇ ਤੇ ਸਰਕਾਰ ਨੇ ਅਪਣਾਈ ਹੋਈ ਆ। ਹਰ ਵਾਰ ਮੀਟਿੰਗ ਕਰਕੇ ਲਾਰੇ ਲਾ ਕੇ ਸਾਨੂੰ ਟਾਈਮ ਟਪਾਉਣ ਲਈ ਜਿਹੜਾ ਸਮਾਂ ਦੇ ਦਿੱਤਾ ਜਾਂਦਾ ਕਿ ਇਹ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ ਕਿਤੇ ਵੀ ਸਾਡੀ ਕੋਈ ਵੀ ਮੰਗ ਆ ਜਿਹੜੀ ਉਹ ਲਾਗੂ ਨਹੀਂ ਕੀਤੀ ਜਾਂਦੀ, ਜਿਸ ਕਾਰਨ ਮਜਬੂਰਨ ਸਾਨੂੰ ਸੰਘਰਸ਼ਾਂ ਦੇ ਰਾਹ ਪੈਣਾ ਪੈਂਦਾ।
ਕਿਹੜੀਆਂ ਕਿਹੜੀਆਂ ਮੇਨ ਡਿਮਾਂਡਸ ਨੇ ਤੁਹਾਡੇ?
ਇਹ ਮੇਨ ਡਿਮਾਂਡਸ ਸਾਡੀ ਸਭ ਤੋਂ ਜਿਹੜੀ ਮੇਨ ਡਿਮਾਂਡ ਆ, ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਸਰਕਾਰ ਦਾ ਏਜੰਡਾ ਸੀ ਇਹ ਜਦ ਸਰਕਾਰ ਸੱਤਾ ਵਿੱਚ ਆਈ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਕਿ ਜਿਹੜਾ ਠੇਕੇਦਾਰੀ ਸਿਸਟਮ ਆ ਉਹਨੂੰ ਬੰਦ ਕੀਤਾ ਜਾਊਗਾ, ਪਰ ਸਰਕਾਰ ਕਿਤੇ ਨਾ ਕਿਤੇ ਉਹਦੇ ਵਿੱਚ ਫੇਲ ਆ। ਸਾਡੀ ਕੋਈ ਵੀ ਮੰਗ ਆ ਜਿਹੜੀ ਸਰਕਾਰ ਵੱਲੋਂ ਨਹੀਂ ਮੰਨੀ ਗਈ।
ਕੋਈ ਅ, ਗੱਲਬਾਤ ਦਾ ਵੀ ਦੌਰ ਸ਼ੁਰੂ ਹੋਇਆ ਸੀ?
ਹਾਂਜੀ, ਦੇਖੋ, ਮੀਟਿੰਗਾਂ ਨੇ ਟਰਾਂਸਪੋਰਟ ਮੰਤਰੀ ਨਾਲ ਤੇ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਜਿਹੜੀ ਜਥੇਬੰਦੀ ਦੀ ਮੀਟਿੰਗ ਆ ਉਹ ਹੋ ਚੁੱਕੀ ਆ। ਉਹਨਾਂ ਨੇ ਮੈਨੇਜਮੈਂਟ ਨੂੰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਉਹਨਾਂ ਨੂੰ ਜਾਂਚ ਕੇ ਲਾਗੂ ਕਰਨ ਲਈ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ, ਪਰ ਕਿਤੇ ਨਾ ਕਿਤੇ ਸਾਡੇ ਅਫਸਰਸ਼ਾਹੀ ਹੈ ਜਿਹੜੀ ਸਾਡੀ ਮੈਨੇਜਮੈਂਟ ਆ, ਉਹ ਨਹੀਂ ਚਾਹੁੰਦੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਜਾਂ ਇਹਨਾਂ ਦੀ ਕੋਈ ਜਿਹੜੀ ਮੰਗ ਆ ਉਹ ਮੰਨੀ ਜਾਵੇ।
ਹੁਣ ਐਕਸ਼ਨ ਕੀ ਅਗਲਾ?
ਐਕਸ਼ਨ ਹੈਗਾ ਜੀ, ਦੇਖੋ, ਉੱਨੀ ਤਰੀਕ ਨੂੰ ਜਿਹੜਾ ਹੈਗਾ ਸਾਡਾ ਪੀਆਰਟੀਸੀ ਦਾ ਹੈੱਡ ਆਫਿਸ ਪਟਿਆਲਾ, ਉੱਥੇ ਧਰਨਾ ਦਿੱਤਾ ਜਾਊਗਾ। ਛੱਬੀ ਤਰੀਕ ਨੂੰ ਸਾਡਾ ਪਨਬਸ ਦਾ ਪੰਜਾਬ ਰੋਡਵੇਜ਼ ਦਾ ਜਿਹੜਾ ਹੈੱਡ ਆਫਿਸ ਚੰਡੀਗੜ੍ਹ, ਉੱਥੇ ਧਰਨਾ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਜੇ ਕੋਈ ਸਾਡੀ ਮੰਗ ਮੰਨੀ ਨਹੀਂ ਜਾਂਦੀ ਜਾਂ ਸੁਣਵਾਈ ਨਹੀਂ ਹੁੰਦੀ ਤਾਂ ਸੱਤ, ਅੱਠ ਤੇ ਨੌਂ ਅਪ੍ਰੈਲ ਦੀ ਜਿਹੜੀ ਮੁਕੰਮਲ ਹੜਤਾਲ ਕੀਤੀ ਜਾਊਗੀ ਤਿੰਨ ਦਿਨਾਂ ਦੀ।
ਤੁਸੀਂ ਧਰਨਾ ਦੇਣ ਜਾ ਰਹੇ ਹੋ, ਲੱਗਦਾ ਕਿਤੇ ਨਾ ਕਿਤੇ ਮੁਲਾਜ਼ਮ ਅ, ਜਿਹੜੇ ਨੇ ਉਹ ਕਿਤੇ ਬੱਸਾਂ ਜਿਹੜੀਆਂ ਨੇ ਉਹ ਚੱਕਾ ਜਾਮ ਹੋ ਜੂਗਾ?
ਹਾਂਜੀ, ਦੇਖੋ, ਲੋਕਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ, ਸਾਰਿਆਂ ਨੂੰ ਪਰੇਸ਼ਾਨੀ ਆਉਂਦੀ ਆ, ਪਰ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ 'ਚ ਇਹ ਗੱਲ ਆਪਣੀ ਦੱਸਣੀ ਚਾਹੁੰਦੇ ਆ ਵੀ ਸਰਕਾਰ ਸਾਡੀ ਮਜਬੂਰੀ ਬਣਾਉਂਦੀ ਆ ਕਿ ਸਾਨੂੰ ਜਿਹੜਾ ਇਹ ਸੰਘਰਸ਼ ਉਲੀਕਣਾ ਪੈਂਦਾ, ਪਰ ਸਾਨੂੰ ਇਸ ਗੱਲ ਦੀ ਬਹੁਤ ਖੇਦ ਆ ਵੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਪਰ ਇਹਦੇ ਲਈ ਜ਼ਿੰਮੇਵਾਰ ਸਰਕਾਰ ਨਹੀਂ।
ਬੱਸਾਂ ਬੱਸਾਂ ਚੱਲਣਗੀਆਂ ਜਾਂ ਬੱਸਾਂ ਵੀ ਬੰਦ ਰਹਿਣਗੀਆਂ?
ਬੱਸਾਂ ਬੰਦ ਹੋਣਗੀਆਂ ਜੀ ਤਿੰਨ ਦਿਨ ਲਈ, ਸੱਤ, ਅੱਠ ਤੇ ਨੌਂ ਅਪ੍ਰੈਲ, ਪਰ ਅਸੀਂ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਦੇ ਹਾਂ, ਹੁਣ ਅਸੀਂ ਨੋਟਿਸ ਦੇ ਚੁੱਕੇ ਹਾਂ।
ਜੀ। ਨਹੀਂ, ਜਿਹੜਾ ਧਰਨੇ ਲੱਗਣੇ ਉਸ ਦਿਨ ਬੱਸਾਂ ਚੱਲਣਗੀਆਂ, ਬੰਦ ਰਹਿਣਗੀਆਂ?
ਨਹੀਂ, ਬੰਦ ਰਹਿਣਗੀਆਂ ਜੀ ਤਿੰਨ ਦਿਨ, ਬਿਲਕੁਲ ਮੁਕੰਮਲ ਚੱਕਾ ਜਾਮ ਕੀਤਾ ਜਾਊਗਾ, ਉਨੱਤੀ ਦੇ ਉਨੱਤੀ ਡਿਪੂ ਪੰਜਾਬ ਦੇ ਵਿੱਚ ਸਾਰਾ ਬੰਦ ਹੋਊਗਾ।
ਤੁਹਾਨੂੰ ਲੱਗਦਾ ਸਰਕਾਰ ਤੁਹਾਡੀਆਂ ਮੰਗਾਂ ਮੰਨਦੀ ਹੈ, ਪਰ ਜਿਹੜੇ ਅੱਗੇ ਅਧਿਕਾਰੀ ਨੇ ਉਹ ਉਹਨੂੰ ਪੂਰੇ ਨਹੀਂ ਹੋਣ ਦਿੰਦੇ?
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਵੀ ਰਹੀ ਆ, ਲਾਗੂ ਵੀ ਕਰਵਾ ਕੇ ਰਾਜੀ ਆ, ਪਰ ਸਾਡੀ ਅਫਸਰਸ਼ਾਹੀ ਆ ਜਿਹੜੀ, ਸਾਨੂੰ ਲੱਗਦਾ ਵੀ ਸਰਕਾਰ ਨੂੰ ਅਫਸਰਸ਼ਾਹੀ ਚਲਾ ਰਹੀ ਆ, ਸਰਕਾਰ ਦੇ ਜਿਹੜੇ ਮੰਤਰੀ ਆ ਉਹ ਨਹੀਂ ਚਲਾ ਰਹੇ। ਅਫਸਰਸ਼ਾਹੀ ਨਹੀਂ ਚਾਹੁੰਦੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ।
ਤੁਹਾਨੂੰ ਲੱਗਦਾ ਅਫਸਰਾਂ ਦੇ ਵੀ ਕਾਰਵਾਈ ਕਰਨੀ ਚਾਹੀਦੀ ਜਿਹੜੇ ਇੱਦਾਂ ਦੇ ਕੰਮ?
ਬਿਲਕੁਲ ਜੀ, ਉਹ ਜਿਹੜੀ ਦੇਖੋ ਲੋਕਾਂ ਦੀ ਸੇਵਾ ਕਰਨਾ ਜਾਂ ਲੋਕਾਂ ਦੀਆਂ ਮੰਗਾਂ ਸੁਣਨਾ ਤੇ ਮੰਨਣਾ ਉਹ ਅਫਸਰਸ਼ਾਹੀ ਦੀ ਡਿਊਟੀ ਆ, ਪਰ ਕਿਤੇ ਨਾ ਕਿਤੇ ਅਫਸਰ ਨਹੀਂ ਮੰਨ ਰਹੇ, ਢੀਠ ਬਣੇ ਹੋਏ ਨੇ।